ਦੇਖੀਏ ਜਿਵੇਂ ਲੱਡੂ ਵੰਡ ਕੇ ਮਤਲਬ ਆਪਣੀ ਪੰਜਾਬ ਪੁਲਿਸ ਨੂੰ ਮਤਲਬ।
ਬਿਲਕੁਲ ਜੀ, ਬਹੁਤ ਵਧੀਆ ਜੀ।
ਇਹ ਵੀ ਆਪਣੇ ਨੇ?
ਹਾਂਜੀ, ਹਾਂਜੀ, ਬਿਲਕੁਲ ਆਪਣੇ ਆ ਜੀ।
ਠੀਕ ਹੈ ਜੀ।
ਸਾਰੇ ਆਪਣੇ ਆ ਜੀ, ਸਾਰੇ ਆਪਣੇ ਆ। ਸਾਡੇ ਵਾਲੇ ਸਾਰੇ ਆਪਣੇ ਆ ਜੀ।
ਲਓ ਜੀ, ਲਓ। ਚਾਰ।
ਲਓ ਜੀ, ਤੁਸੀਂ ਵੀ ਲਓ।
ਨਮਸਕਾਰ ਸਾਥੀਓ, ਮੈਂ ਮੇਵਾ ਸਿੰਘ ਪਵਾਰ, ਤੁਸੀਂ ਦੇਖ ਰਹੇ ਹੋ ਕਿ Malwa Punjab ਨਿਊਜ਼। ਜਿਵੇਂ ਕਿ 13 ਤਰੀਕ ਦੀ ਪੋਲਿੰਗ ਦਿੱਤੀ ਹੋਈ ਸੀ ਦਿੱਲੀ ਜਾਣ ਵਾਸਤੇ, ਉੱਥੇ ਕਿਸਾਨ ਜਥੇਬੰਦੀਆਂ ਤਾਂ ਜਾਈ ਜਾ ਰਹੀਆਂ, ਉਸ ਦੇ ਨਾਲ ਨਾਲ ਜਿਹੜੇ ਇੱਥੇ ਆਸ-ਪਾਸ ਦੇ ਲੋਕ ਨੇ, ਮਤਲਬ ਪਿੰਡਾਂ ਦੇ ਲੋਕ, ਉਹ ਵੀ ਆਪਣੀ ਆਪਣੀ ਡਿਊਟੀ ਸੰਭਾਲਦੇ ਹੋਏ ਇੱਥੇ ਦੇ ਲੋਕਾਂ ਦੀ ਸੇਵਾ ਕਰ ਰਹੇ। ਉਹਦੇ ਨਾਲ ਹੀ ਖਨੌਰੀ ਕਲਾਂ ਦੇ ਕੁਝ ਜਥੇਬੰਦੀਆਂ, ਸਮਾਜ ਸੇਵੀ ਸੇਵਾਵਾਂ ਵੱਲੋਂ ਇੱਥੇ ਇੱਕ ਲੰਗਰ ਲਗਾਇਆ ਗਿਆ ਹੈਗਾ। ਆਓ ਦੇਖਦੇ ਹਾਂ ਕਿ ਇਹ ਲੰਗਰ ਕਿਸ ਤਰ੍ਹਾਂ ਦਾ ਲਗਾਇਆ ਗਿਆ ਔਰ ਕਿਸ ਕਿਸ ਚੀਜ਼ ਦਾ ਹੈਗਾ। ਜਿਹੜੇ ਇੱਥੇ ਸਮਾਜ ਸੇਵੀ ਨੇ, ਕੁਝ ਜੁਝਾਰੂ ਨੇਤਾ ਨੇ ਜਾਂ ਇੱਥੇ ਸਮਾਜ ਸੇਵੀ ਨੇ, ਉਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਲੰਗਰ ਲਗਾਇਆ ਗਿਆ ਹੈ, ਇਹ ਕਿਹਨਾਂ ਵੱਲੋਂ ਲਗਾਇਆ ਗਿਆ? ਹਾਂਜੀ, ਇਹ ਲੰਗਰ ਲਗਾਇਆ ਗਿਆ, ਕਿਹਨਾਂ ਵੱਲੋਂ ਲਗਾਇਆ ਗਿਆ?
ਇਹ ਆਪਣੇ ਖਨੌਰੀ ਪਿੰਡ ਵੱਲੋਂ ਲੱਗਿਆ ਹੈ, ਸਾਰੇ ਪਿੰਡ ਦੇ ਜਨਤਾ ਜਿਹੜੇ ਵੀ ਜਿੰਨੇ ਵੀ ਹੈਗੇ ਨੇ, ਉਹਨਾਂ ਵੱਲੋਂ ਲਾਇਆ ਗਿਆ ਜੀ ਪਿੰਡ ਵੱਲੋਂ। ਹਾਂਜੀ, ਖਨੌਰੀ ਪਿੰਡ ਵੱਲੋਂ।
ਅੱਛਾ, ਤੇ ਕੀ ਰਿਸਪੌਂਸ ਹੈਗਾ ਵੈਸੇ ਅੱਗੇ ਜਾਣ ਵਾਸਤੇ?
ਦੇਖੋ ਜੀ, ਜ਼ਿਮੀਂਦਾਰ ਨੇ, ਇਹਨਾਂ ਨੇ ਤਾਂ ਜਾਣਾ ਹੀ ਜਾਣਾ, ਆਪਣੀਆਂ ਮੰਗਾਂ ਨੇ ਜਿਹੜੀਆਂ ਮੰਗਾਉਣੀਆਂ ਮੰਗਾਉਣੀਆਂ ਨੇ ਸਰਕਾਰ ਤੋਂ, ਮੋਦੀ ਤੋਂ। ਹਾਂਜੀ।
ਤੇ ਹੁਣ ਤੁਹਾਡੇ 'ਚ ਕੀ ਜੋਸ਼ ਹੈ ਇਸ ਤਰ੍ਹਾਂ ਦਾ?
ਜੋਸ਼ ਤਾਂ ਜੀ ਤੁਸੀਂ ਦੇਖ ਲਓ ਕਿੰਨਾ ਜੋਸ਼ ਹੈਗਾ, ਹਰ ਟਰਾਲੀ 'ਚ ਵਗ ਜਾਓ, ਜੋਸ਼ ਹੀ ਜੋਸ਼ ਹੈ ਜੀ। ਪੰਜਾਬ 'ਚ ਕਦੇ ਉਹ ਨਮੋਸ਼ੀ 'ਚ ਹੈ ਹੀ ਨਹੀਂ ਪਤਾ, ਚੜ੍ਹਦੀ ਕਲਾ 'ਚ ਹੀ ਨੇ।
ਲੰਗਰ ਕਿਸ ਚੀਜ਼ ਦਾ ਆਪਾਂ ਨੇ ਲਾਇਆ?
ਆਪਾਂ ਜੀ ਖੀਰ ਦਾ ਲਾਇਆ ਤੇ ਪ੍ਰਸ਼ਾਦ ਦਾ ਲਾਇਆ ਜੀ, ਰੋਟੀ ਦਾ ਲਾਇਆ, ਦਾਲ ਸਬਜ਼ੀ।
ਕਿੰਨਵਾਂ ਦਿਨ ਹੋ ਗਿਆ ਜੀ?
ਸਾਨੂੰ ਅੱਜ ਤੀਜਾ ਦਿਨ ਹੋ ਗਿਆ ਜੀ। ਜਿਸ ਦਿਨ ਤੋਂ ਆਏ ਸੀਗੇ, ਉਸੇ ਦਿਨ ਤੋਂ ਕੰਮ ਚਾਲੂ ਸੀਗਾ ਜੀ ਆਪਾਂ।
ਤੇ ਵੀ ਆਪਣਾ ਲੰਗਰ ਤਿਆਰ ਹੋ ਰਿਹਾ ਹੈਗਾ, ਜਿਵੇਂ ਕਿ ਇਹਨਾਂ ਨੇ ਖੀਰ ਦਾ ਲੰਗਰ ਵੀ ਤਿਆਰ ਕਰ ਰਹੇ ਨੇ। ਆਪਾਂ ਦੇਖਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕੁਝ ਸਮਾਜ ਸੇਵੀਆਂ ਵੱਲੋਂ ਖੀਰ ਦਾ ਲੰਗਰ ਤਿਆਰ ਹੋ। ਇਹ ਜੀ ਆਪਣਾ ਕੀ ਤਿਆਰ ਕਰ ਰਹੇ ਹੋ?
ਇਹ ਖੀਰ ਤਿਆਰ ਕਰ ਰਹੇ ਹਾਂ। ਹਾਂਜੀ।
ਦੁੱਧ ਆ ਦੇਖੋ, ਡਰੰਮਾਂ ਦੇ ਡਰੰਮ ਭਰ ਕੇ ਪਿੰਡ ਵੱਲੋਂ ਦੁੱਧ ਆਇਆ ਹੋਇਆ ਹੈਗਾ। ਲੋਕਾਂ ਨੇ ਬੜਾ ਦਿਲ ਖੋਲ੍ਹ ਕੇ ਲੰਗਰ ਸੇਵਾ ਲਗਾਈ ਜਾ ਰਹੀ ਹੈਗੀ ਖਨੌਰੀ ਕਲਾਂ ਵੱਲੋਂ। ਆ ਤੁਸੀਂ ਦੇਖ ਰਹੇ ਹੋ, ਇਹ ਸਾਡੇ ਸਮਾਜ ਸੇਵੀ ਨੇ ਖਨੌਰੀ ਕਲਾਂ ਦੇ, ਜਿੰਨੇ ਵੀ ਜੁਝਾਰੂ ਨੇਤਾ ਨੇ, ਇਹ ਸਾਰੇ ਤੁਸੀਂ ਦੇਖ ਰਹੇ ਹੋ। Hello, hello.
ਅੱਜ ਦਾ ਜੋ ਮਾਹੌਲ ਹੈ ਤੁਸੀਂ ਦੇਖ ਰਹੇ ਹੋ, ਮਤਲਬ ਕਿਸ ਤਰ੍ਹਾਂ ਦਾ ਤੁਹਾਨੂੰ ਲੱਗ ਰਿਹਾ ਹੈਗਾ ਅੱਜ ਦੇ ਮਾਹੌਲ?
ਮਾਹੌਲ ਠੀਕ ਹੈ, ਮਾਹੌਲ ਠੀਕ ਹੈ ਬਿਲਕੁਲ, ਕੋਈ ਇੱਦਾਂ ਦੀ ਗੱਲ ਨਹੀਂ, ਸਥਿਤੀ ਬਿਲਕੁਲ ਸਥਿਤੀ ਜਾਇਜ਼ ਹੈ। ਬਾਕੀ ਕਿਸਾਨ ਸਾਡੇ ਨੇ ਜਿਹੜੇ, ਉਹਨਾਂ ਦੀ ਕੇਂਦਰ ਸਰਕਾਰ ਨਾਲ ਲੀਡਰਾਂ ਦੀ ਮੀਟਿੰਗ ਚੱਲ ਰਹੀ ਹੈ। ਮੀਟਿੰਗ ਤੋਂ ਬਾਅਦ ਜਿੱਦਾਂ ਵੀ ਉਹਨਾਂ ਦਾ ਹੁਕਮ ਆਏਗਾ ਉਸ ਤਹਿਤ ਦੇਖਿਆ ਜਾਏਗਾ। ਪਰ ਇੱਥੇ ਇੱਕ ਦੇਖਣ ਵਾਲੀ ਗੱਲ ਹੈ ਕਿ ਮੋਦੀ ਸਰਕਾਰ ਨੂੰ ਇਹ ਨਹੀਂ ਪਤਾ ਵੀ ਮੈਂ ਕਿਸਾਨਾਂ ਦੇ ਨਾਲ ਕਿਹਨਾਂ ਦੇ ਨਾਲ ਇਹ ਪੰਗਾ ਲੈ ਰਿਹਾ। ਇਹ ਸਮਝ ਨਹੀਂ ਆਉਂਦੀ ਵੀ ਉਹਨੂੰ ਸੋਚ ਲੈਣਾ ਚਾਹੀਦਾ, ਬੁੱਧੀ ਤੋਂ ਕੰਮ ਲੈਣਾ ਚਾਹੀਦਾ। ਇਹ ਇੱਕ ਉਹ ਕੌਮ ਹੈ, ਇਹ ਉਹ ਕਿਸਾਨ ਨੇ ਗੁਰੂ ਗੋਬਿੰਦ ਸਿੰਘ ਦੀ ਵੰਸ਼ ਚੋਂ ਨੇ, ਜਿਨ੍ਹਾਂ ਨੇ ਭੁੱਖਿਆਂ ਨੇ ਜੰਗਾਂ ਲੜੀਆਂ ਸੀ। ਉਦੋਂ ਮੁਗਲ ਸਾਮਰਾਜ ਨੂੰ ਉਹਨਾਂ ਨੇ ਹਰਾਇਆ ਸੀ ਭੁੱਖਿਆਂ ਨੇ। ਉਹ ਇੱਥੇ ਤਾਂ ਦੇਖੋ ਖੀਰ ਕੜਾਹ ਦੇ ਲੰਗਰ ਚੱਲ ਰਹੇ ਨੇ, ਇੱਥੇ ਮੋਦੀ ਸਾਹਿਬ ਕੀ ਭਾਲਦਾ ਇਹਨਾਂ ਤੋਂ? ਜਿੱਥੇ ਖੀਰ ਕੜਾਹ ਦੇ ਲੰਗਰ ਚੱਲਦੇ ਹੋਣ, ਇਹ ਭੁੱਖੇ ਜਿੱਤ ਸਕਦੇ ਨੇ, ਰੱਜੇ ਪੁੱਜੇ ਤਾਂ ਮੋਦੀ ਨੂੰ ਇੱਕ ਨਹੀਂ ਗਿਣਨ ਦਿੰਦੇ। ਸੋ ਇਹ ਮੋਦੀ ਦਾ ਭੁਲੇਖਾ ਹੈ ਬੀਜੇਪੀ ਸਰਕਾਰ ਦਾ, ਉਹਨਾਂ ਨੂੰ ਇਹ ਭੁਲੇਖਾ ਕੱਢ ਲੈਣਾ ਚਾਹੀਦਾ, ਜੋ ਕਿਸਾਨਾਂ ਦੀਆਂ ਮੰਗਾਂ ਨੇ ਉਹਨਾਂ ਨੂੰ ਮੰਨ ਲੈਣਾ ਚਾਹੀਦਾ। ਇਹ ਤਾਂ ਬਾਰਡਰ ਤੇ ਬੈਠੇ ਨੇ, ਇਹ ਤਾਂ ਇੱਕ ਆਪਣੇ ਲੀਡਰਾਂ ਦਾ ਜਿਹੜਾ ਹੁਕਮ ਉਡੀਕ ਰਹੇ ਨੇ, ਦਿੱਲੀ ਜਾਣ ਦੀ ਕੋਈ ਦਿੱਕਤ ਹੀ ਨਹੀਂ। ਇਹ ਤਾਂ ਜਾਬਤੇ 'ਚ ਰਹਿ ਕੇ ਮੈਂ ਅੱਜ ਦੇਖਿਆ ਕਿਸਾਨਾਂ ਦਾ ਜਾਬਤਾ, ਸਾਡੇ ਲੀਡਰ ਕਿਸਾਨਾਂ ਦਾ ਜਿਹੜੇ ਲੱਗੇ ਹੋਏ ਨੇ ਨਾਲ, ਬਹੁਤ ਵਧੀਆ ਯਾਰ ਅਨੁਸ਼ਾਸਨ ਦੇ ਵਿੱਚ ਨੇ, ਪਰ ਉਹ ਹੁਕਮ ਉਡੀਕ ਰਹੇ ਨੇ। ਬਾਕੀ ਮੋਦੀ ਸਾਹਿਬ ਨੂੰ ਇਹ ਭੁਲੇਖਾ ਕੱਢ ਲੈਣਾ ਚਾਹੀਦਾ ਵੀ ਕਿਸਾਨਾਂ ਨਾਲ ਪੰਗਾ ਲੈਣ ਦੀ ਲੋੜ ਨਹੀਂ ਹੈਗੀ। ਇਹ ਅੱਜ ਵੀ ਮੋਦੀ ਦੀ ਹਾਰ ਹੈ, ਕੱਲ੍ਹ ਵੀ ਹਾਰ ਹੈ, ਉਹ ਤੈਅ ਹੈ।